ਵਾਹਿਗੁਰੂ ਸਾਹਿਬ ਜੀ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ। ਤਿਨੀ ਜਨਮ ਜੂਐ ਹਾਰਿਆ। ਇਹ ਤਿਸਨਾ ਵੱਡਾ ਰੋਗ ਲੱਗਾ, ਮਰਨ ਮਨਹੁ ਵਿਸਾਰਿਆ। ਵੇਦਾਂ ਮਹਿ ਨਾਮ ਉਤਮ, ਸੋ ਸੁਣਹਿ ਨਾਹੀ, ਫਿਰਹਿ ਜਿਉ ਬੇਤਾਲਿਆ। ਕਹੈ ਨਾਨਕ ਜਿਨ ਸੱਚ ਤਜਿਆ, ਕੂੜੇ ਲਾਗੇ ਤਿਨੀ ਜਨਮ ਜੂਐ ਹਾਰਿਆ। ਸੰਤ ਸਰਨ ਜੋ ਜਨ ਪਰੈ, ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਸੰਤ ਸਰਨ ਜੋ ਜਨ ਪਰੈ, ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਜੁਗੋ ਜੁਗ ਅਟਲ ਚਬਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੇ ਚਰਨਾਂ ਵਿੱਚ ਸੁਭਾਏਮਾਨ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਓ ਦਾਸ ਤੋਂ ਪਹਿਲਾਂ ਭਾਈ ਦਿਆਲ ਸਿੰਘ ਜੀ ਹਜ਼ੂਰੀ ਰਾਗੀ ਜਥਾ ਗੁਰਦੁਆਰਾ ਸ੍ਰੀ ਬੇਰ ਸਾਹਿਬ ਹਾਜ਼ਰੀ ਭਰ ਕੇ ਗਏ ਨੇ। ਆਓ ਦਾਸ ਦੀ ਵੀ ਹਾਜ਼ਰੀ ਪ੍ਰਵਾਨ ਕਰੋ। ਕੁਝ ਕਹਿਣ ਤੋਂ ਪਹਿਲਾਂ ਗੁਰ ਫਤਿਹ ਦੀ ਸਾਂਝ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦਾ ਪਾਵਨ ਵਚਨ ਆਪਾਂ ਸਰਵਣ ਕੀਤਾ ਹੈ। ਜੀਉ ਮੈਲੇ ਬਾਹਰੋਂ ਨਿਰਮਲ। ਅੱਜ ਸੰਸਾਰ ਦੀ ਹਾਲਤ ਕੈਸੀ ਹੋ ਗਈ ਹੈ ਕਿ ਬੰਦਾ ਬਾਹਰੋਂ ਦੇਖਣ ਨੂੰ ਤੇ ਬਹੁਤ ਸੋਹਣਾ ਲੱਗਦਾ ਹੈ। ਧਾਰਮਿਕ ਤੌਰ ਤੇ ਕਿਸੇ ਨੂੰ ਦੇਖ ਲਓ ਤੇ ਇਦਾਂ ਲੱਗਦਾ ਵੀ ਇਹਦੇ ਵਰਗਾ ਧਰਮੀ ਕੋਈ ਨਹੀਂ। ਆਖੋ ਸਤਨਾਮ। ਕਿਸੇ ਨੂੰ ਰਾਜਨੀਤਿਕ ਤੌਰ ਤੇ ਦੇਖ ਲਈਏ ਤੇ ਜਦੋਂ ਉਹ ਸਟੇਜਾਂ ਤੇ ਗੱਲਾਂ ਕਰਦੇ ਨੇ ਤੇ ਇਦਾਂ ਲੱਗਦਾ ਵੀ ਅਸਲ ਸੰਸਾਰ ਦੇ ਚੌਕੀਦਾਰ ਹੀ ਇਹ ਆ, ਸੰਸਾਰ ਦਾ ਭਲਾ ਹੀ ਇਹਨਾਂ ਨੇ ਕਰਨਾ ਹੈ। ਤੇ ਜੇ ਆਮ ਸਮਾਜ ਦੇ ਵਿੱਚ ਨਿਗਾਹ ਮਾਰੀਏ, ਬੰਦਾ ਦੇਖਣ ਨੂੰ ਬੜਾ ਸੋਹਣਾ ਲੱਗਦਾ ਹੈ, ਕੱਪੜੇ ਵੀ ਬੜੇ ਸੋਹਣੇ ਪਾਉਂਦਾ ਹੈ, ਪਰ ਪਾਤਸ਼ਾਹ ਕਹਿੰਦੇ ਜੀਉ ਮੈਲੇ, ਅੰਦਰੋਂ ਜਿਹੜਾ ਮਨ ਹੈ ਨਾ ਜੀ ਉਹ ਮੈਲਾ ਹੋ ਚੁੱਕਿਆ ਹੈ। ਬਾਹਰੋਂ ਨਿਰਮਲ, ਬਾਹਰੋਂ ਦੇਖਣ ਨੂੰ ਭਾਵੇਂ ਮੈਲ ਤੋਂ ਰਹਿਤ ਨਿਰਮਲ ਸੋਹਣਾ ਲੱਗਦਾ ਹੈ। ਅੱਜ ਇਹ ਹਾਲਾਤ ਕਿਉਂ ਬਣ ਗਏ? ਜਿਹਦਾ ਕਾਰਨ ਲੱਭੀਏ, ਅੱਜ ਜਿਨ੍ਹਾਂ ਦੀ ਯਾਦ ਵਿੱਚ ਤੁਸੀਂ ਜੁੜ ਬੈਠੇ ਹੋ, ਉਹ ਸੋਹਣੇ ਕੱਪੜੇ ਪਾਉਂਦੇ ਸੀ ਇਸ ਕਰਕੇ ਨਹੀਂ ਜੁੜ ਕੇ ਬੈਠੇ, ਉਹਨਾਂ ਦਾ ਜੀਵਨ ਸੋਹਣਾ ਸੀ।
ਕੱਪੜੇ ਤੇ ਉਦੋਂ ਬਹੁਤੇ ਸੋਹਣੇ ਮਿਲਦੇ ਹੀ ਨਹੀਂ ਸੀ। ਹਾਂਜੀ, ਜਿੰਨੇ ਕੱਪੜੇ ਅੱਜ ਨੇ। ਅੱਜ ਤੇ ਆਪਾਂ ਕੱਪੜੇ ਲੈਣ ਜਾਂਦੇ ਹਾਂ ਤੇ ਦੁਕਾਨਾਂ ਦੀਆਂ ਦੁਕਾਨਾਂ ਖੁਲਾ ਦਿੰਦੇ ਹਾਂ, ਆਪਾਂ ਨੂੰ ਪਸੰਦ ਹੀ ਕੋਈ ਨਹੀਂ ਆਉਂਦਾ, ਥਾਨ ਖੁੱਲ ਜਾਂਦੇ ਨੇ ਤੇ ਕੱਪੜਾ ਵੇਚਣ ਵਾਲੇ ਜਿਹੜੇ ਨੇ ਉਹ ਵੀ ਸੋਚਦੇ ਵੀ ਇਹਨਾਂ ਨੂੰ ਤੇ ਪਸੰਦ ਹੀ ਕੋਈ ਨਹੀਂ ਆਉਂਦਾ। ਤੇ ਕਈ ਵਾਰੀ ਉਹ ਦੁਖੀ ਵੀ ਹੁੰਦੇ ਆ, ਕਿਉਂਕਿ ਬਾਅਦ 'ਚ ਤਹਿਆਂ ਲਾਉਣੀਆਂ ਪੈਂਦੀਆਂ। ਤੇ ਇੱਕ ਗੱਲ ਸਾਡੇ ਜੀਵਨ ਦੇ ਵਿੱਚ ਅਕਸਰ ਇਹ ਮਿਲਦੀ ਹੈ ਵੀ ਕੋਈ ਚੰਗਾ ਸੂਟ ਨਹੀਂ। ਕਿਤੇ ਵਿਆਹ ਸ਼ਾਦੀ ਤੇ ਜਾਣਾ ਹੋਵੇ ਨਾ, ਤੇ ਅਕਸਰ ਆਪਾਂ ਕਹਿ ਦਿੰਦੇ ਵੀ ਮੇਰੇ ਕੋਲ ਤੇ ਚੰਗਾ ਸੂਟ ਨਹੀਂ, ਹੁਣ ਚੰਗਾ ਪਤਾ ਨਹੀਂ ਕਿੱਥੋਂ ਬਣਨਾ। ਇਹ ਹਾਲਾਤ ਹੋ ਗਏ ਅੱਜ, ਕਿਉਂਕਿ ਅਸੀਂ ਸੋਹਣਾ ਬਣਨਾ ਚਾਹੁੰਦੇ ਹਾਂ ਕੇਵਲ ਕੱਪੜੇ ਪਾ ਕੇ। ਤੇ ਯਾਦ ਰੱਖਿਓ, ਕੇਵਲ ਬਾਹਰਲੇ ਹਾਰ ਸ਼ਿੰਗਾਰ ਦੇ ਨਾਲ ਸੋਹਣਾ ਨਹੀਂ ਬਣਿਆ ਜਾਂਦਾ। ਸੋਹਣਾ ਜੇ ਬਣਨਾ ਹੈ ਤੇ ਸਾਨੂੰ ਗੁਰੂ ਦੇ ਕੋਲੋਂ ਮੱਤ ਲੈਣੀ ਪੈਣੀ ਹੈ। ਮਹਾਰਾਜ ਕਹਿੰਦੇ ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਅਸਲ ਦੇ ਵਿੱਚ ਸੋਹਣੇ ਉਹ ਨੇ ਜਿਹੜੇ ਸਤ ਸੰਗਤ ਦੇ ਵਿੱਚ ਬਹਿੰਦੇ ਨੇ, ਜਿਹੜੇ ਗੁਰੂ ਦੀ ਸ਼ਰਨ ਦੇ ਵਿੱਚ ਬਹਿੰਦੇ ਆ। ਵਾਹ ਵਾਹ ਕਰੈ ਸੇਈ ਜਨ ਸੋਹਣੇ। ਕਹਿੰਦੇ ਜਿਹੜੇ ਰਸਨਾ ਦੇ ਨਾਲ ਵਾਹ ਵਾਹ ਜਪਦੇ ਨੇ, ਜਿਹੜੇ ਰਸਨਾ ਦੇ ਨਾਲ ਬਾਣੀ ਪੜ੍ਹਦੇ ਨੇ, ਅਸਲ ਦੇ ਵਿੱਚ ਉਹ ਲੋਕ ਸੋਹਣੇ ਆ, ਕਿਉਂਕਿ ਉਹਨਾਂ ਦਾ ਕਿਰਦਾਰ ਉੱਚਾ ਹੈ, ਉਹਨਾਂ ਦੀ ਸ਼ਖਸੀਅਤ ਸੋਹਣੀ ਬਣ ਗਈ ਹੈ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਕਹਿੰਦੇ ਭਾਈ ਅਸਲ ਸੋਹਣਾ ਕਿਹੜਾ ਹੈ? ਜਿਹੜਾ ਸਾਧ ਸੰਗਤ ਕਰਦਾ ਹੈ। ਪਰ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਜੀਉ ਮੈਲੇ ਬਾਹਰੋਂ ਨਿਰਮਲ। ਕਹਿੰਦੇ ਭਾਈ ਸੰਸਾਰ ਦੀ ਅੱਜ ਹਾਲਤ ਕੀ ਹੋ ਗਈ, ਧਾਰਮਿਕ ਤੌਰ ਤੇ ਬਾਹਰੋਂ ਦੇਖਣ ਨੂੰ ਲਿਬਾਸ ਬੜਾ ਸੋਹਣਾ ਪਾਇਆ, ਕੱਪੜੇ ਬੜੇ ਸੋਹਣੇ ਪਾਏ ਨੇ, ਪਰ ਅੰਦਰੋਂ ਕਹਿੰਦੇ ਜਿਹੜਾ ਜੀ ਹੈ ਨਾ, ਮਨ ਜਿਹੜਾ ਹੈ ਉਹ ਅਪਵਿੱਤਰ ਹੋ ਗਿਆ, ਗੰਦਾ ਹੋ ਗਿਆ। ਮਨ ਦੂਜੇ ਨੂੰ ਦੇਖ ਕੇ ਰਾਜ਼ੀ ਨਹੀਂ। ਉਹ ਕਹਿੰਦਾ ਜਿੱਥੇ ਮੈਂ ਹੋਵਾਂ ਬਸ ਮੈਂ ਹੀ ਹੋਵਾਂ, ਦੂਜਾ ਮੇਰੇ ਲਾਗੇ ਨਹੀਂ ਖੜ ਸਕਦਾ।
ਬਾਹਰੋਂ ਨਿਰਮਲ ਜੀਉ ਤਾਂ ਮੈਲੇ, ਤਿਨੀ ਜਨਮ ਜੂਐ ਹਾਰਿਆ। ਕਹਿੰਦੇ ਅਸਲ ਸੱਚ ਇਹ ਹੈ, ਜਿਹੜੇ ਬਾਹਰੋਂ ਦੇਖਣ ਨੂੰ ਨਿਰਮਲ ਲੱਗਦੇ ਨੇ ਪਰ ਅੰਦਰੋਂ ਉਹਨਾਂ ਦਾ ਜੀ ਮੈਲਾ ਹੈ। ਉਹ ਆਪਣਾ ਜਨਮ ਜਿਵੇਂ ਇੱਕ ਜੂਆ ਖੇਡਣ ਵਾਲਾ ਜਵਾਰੀਆ ਹੈ ਨਾ, ਉਹ ਹਾਰ ਕੇ ਚਲੇ ਜਾਂਦਾ। ਕਹਿੰਦੇ ਇਸ ਤਰ੍ਹਾਂ ਉਹ ਲੋਕ ਆਪਣਾ ਜੀਵਨ ਹਾਰ ਕੇ ਚਲੇ ਜਾਂਦੇ ਆ, ਜੀਵਨ ਦੀ ਬਾਜੀ ਹਾਰ ਜਾਂਦੇ ਨੇ, ਕਿਉਂਕਿ ਬਾਹਰੋਂ ਦੇਖਣ ਨੂੰ ਸੋਹਣੇ ਲੱਗਦੇ ਸੀ, ਧਰਮੀ ਲੱਗਦੇ ਸੀ ਵੀ ਇਹਨਾਂ ਵਰਗਾ ਧਰਮੀ ਕੋਈ ਨਹੀਂ, ਕੇਵਲ ਦਿਖਾਵੇ ਮਾਤਰ ਧਰਮੀ ਲੱਗਦੇ ਸੀ, ਪਰ ਧਰਮ ਦੀ ਇੱਕ ਵੀ ਗੱਲ ਜਿਨ੍ਹਾਂ ਨੇ ਜੀਵਨ ਦੇ ਵਿੱਚ ਨਹੀਂ ਕਮਾਈ, ਪਾਤਸ਼ਾਹ ਕਹਿੰਦੇ ਉਹ ਇੱਕ ਜਵਾਰੀਏ ਦੀ ਤਰ੍ਹਾਂ ਆਪਣੇ ਜੀਵਨ ਦੀ ਬਾਜੀ ਨੂੰ ਹਾਰ ਕੇ ਚਲੇ ਜਾਂਦੇ ਨੇ। ਤਿੰਨੀ ਜਨਮ ਜੂਐ ਹਾਰਿਆ। ਕਿਉਂ? ਕਿਉਂਕਿ ਉਹਨਾਂ ਨੂੰ ਤ੍ਰਿਸ਼ਨਾ ਦਾ ਰੋਗ ਲੱਗ ਜਾਂਦਾ ਹੈ। ਇਹ ਤ੍ਰਿਸ਼ਨਾ ਵੱਡਾ ਰੋਗ ਲੱਗਾ, ਮਰਨ ਮਨਹੁ ਵਿਸਾਰਿਆ। ਕਹਿੰਦੇ ਉਹਨਾਂ ਨੂੰ ਮਾਇਆ ਦੀ ਤ੍ਰਿਸ਼ਨਾ ਦਾ ਐਸਾ ਰੋਗ ਲੱਗ ਜਾਂਦਾ ਹੈ, ਉਹ ਮੌਤ ਨੂੰ ਵੀ ਮਨੋਂ ਭੁਲਾ ਦਿੰਦੇ ਨੇ, ਮੌਤ ਨੂੰ ਵੀ ਮਨੋਂ ਭੁਲਾ ਦਿੰਦੇ ਆ। ਮਰਨ ਮਨਹੁ ਵਿਸਾਰਿਆ, ਕਹਿੰਦੇ ਮੌਤ ਵੀ ਚੇਤੇ ਨਹੀਂ ਰਹਿੰਦੀ। ਵੇਦਾਂ ਮਹਿ ਨਾਮ ਉਤਮ ਸੋ ਸੁਣਹਿ ਨਾਹੀ, ਫਿਰਹਿ ਜਿਉ ਬੇਤਾਲਿਆ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਉਹਨਾਂ ਦੀ ਹਾਲਤ ਪਤਾ ਕੈਸੀ ਹੁੰਦੀ ਹੈ। ਵੇਦਾਂ ਦੇ ਵਿੱਚ, ਧਾਰਮਿਕ ਗ੍ਰੰਥਾਂ ਦੇ ਵਿੱਚ ਜਿਹੜੀ ਨਾਮ ਦੀ ਗੱਲ ਆਈ ਹੈ ਉਹ ਸੁਣਦੇ ਨਹੀਂ। ਵੇਦਾਂ ਮਹਿ ਨਾਮ ਉਤਮ ਸੋ ਸੁਣੈ ਨਾਹੀ, ਕਹਿੰਦੇ ਉਹ ਸੁਣਦੇ ਨਹੀਂ, ਫਿਰੈ ਜਿਉ ਬੇਤਾਲਿਆ। ਤੇ ਕਿੱਦਾਂ ਤੁਰੇ ਫਿਰਦੇ ਨੇ? ਬੇਤਾਲਿਆ, ਭਾਵ ਭੂਤਾਂ ਦੀ ਤਰ੍ਹਾਂ ਤੁਰੇ ਫਿਰਦੇ, ਭੂਤਾਂ ਦੀ ਤਰ੍ਹਾਂ, ਜਿਵੇਂ ਭੂਤ ਤੁਰੇ ਫਿਰਦੇ ਆ। ਇਸ ਧਰਤੀ ਤੇ ਉਹ ਭੂਤਾਂ ਦੀ ਨਿਆਈ ਨੇ। ਕਹਿੰਦੇ ਜਿਹੜੇ ਨਾਮ ਨਹੀਂ ਜਪਦੇ, ਪਰਮੇਸ਼ਰ ਦੇ ਨਾਮ ਤੋਂ ਟੁੱਟੇ ਹੋਏ ਨੇ। ਮਹਾਰਾਜ ਕਹਿੰਦੇ ਬਿਨ ਨਾਮੈ ਜਗ ਕਮਲਾ ਫਿਰੈ। ਨਾਮ ਤੋਂ ਬਿਨਾਂ ਜਿਹੜਾ ਸੰਸਾਰ ਹੈ ਉਹ ਕਮਲਿਆਂ ਦੀ ਤਰ੍ਹਾਂ ਤੁਰਿਆ ਫਿਰਦਾ ਹੈ, ਕਮਲਿਆਂ ਦੀ ਤਰ੍ਹਾਂ। ਕਿਉਂਕਿ ਸੰਸਾਰ ਦੇ ਵਿੱਚ ਉਹਨਾਂ ਨੂੰ ਜਿਉਣ ਦੀ ਜਾਚ ਨਹੀਂ ਆਈ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਉਹ ਕਮਲਿਆਂ ਦੀ ਤਰ੍ਹਾਂ ਇਸ ਸੰਸਾਰ ਦੇ ਵਿੱਚ ਵਿਚਰਦੇ ਨੇ। ਕਹੈ ਨਾਨਕ ਜਿਨ ਸੱਚ ਤਜਿਆ, ਕੂੜੇ ਲਾਗੇ ਤਿਨੀ ਜਨਮ ਜੂਐ ਹਾਰਿਆ।
ਇਸ ਤਰ੍ਹਾਂ ਮੇਰੇ ਸਾਹਿਬ ਗੁਰੂ ਅਮਰਦਾਸ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਜਿਨ੍ਹਾਂ ਨੇ ਸੱਚ ਨੂੰ ਛੱਡ ਦਿੱਤਾ ਹੈ, ਕੂੜੈ ਲੱਗ ਗਿਆ ਤੇ ਕੂੜ ਦੇ ਨਾਲ ਜੁੜ ਗਏ ਨੇ, ਜਿਨ੍ਹਾਂ ਦਾ ਸੰਬੰਧ ਕੂੜ ਦੇ ਨਾਲ ਪੈ ਗਿਆ, ਤਿੰਨੀ ਜਨਮ ਜੂਏ ਹਾਰਿਆ। ਕਹਿੰਦੇ ਉਹਨਾਂ ਨੇ ਆਪਣਾ ਜਨਮ ਜੂਏ ਦੀ ਬਾਜੀ ਦੀ ਤਰ੍ਹਾਂ ਗਵਾ ਲਿਆ। ਜਿਵੇਂ ਕੋਈ ਜਵਾਰੀਆ ਜੂਆ ਖੇਡਦਾ ਆ ਨਾ, ਤੇ ਜੇ ਉਹ ਹਾਰ ਜਾਵੇ ਤੇ ਕਈ ਵਾਰੀ ਸਾਰਾ ਕੁਝ ਹੀ ਲੁਟਾ ਬੈਠਾ ਹੈ। ਆਪਣੇ ਜੀਵਨ ਦੀ ਬਾਜੀ ਹਾਰ ਕੇ ਮਹਾਰਾਜ ਕਹਿੰਦੇ ਉਹਨਾਂ ਨੂੰ ਇੱਥੋਂ ਜਾਣਾ ਪੈਂਦਾ, ਜਿਹੜੇ ਪਰਮਾਤਮਾ ਦੇ ਨਾਮ ਤੋਂ ਟੁੱਟੇ ਹੋਏ ਨੇ। ਅੱਜ ਸੰਸਾਰ ਦੀ ਹਾਲਤ ਦੇਖੀਏ ਵੀ ਸਾਡਾ ਸੰਸਾਰ ਕਿੱਧਰ ਜਾ ਰਿਹਾ ਹੈ। ਜਿਨ੍ਹਾਂ ਗੁਰਮੁਖਾਂ ਦੀ ਯਾਦ ਵਿੱਚ ਅੱਜ ਜੁੜ ਕੇ ਬੈਠੇ ਹੋ, ਉਹ ਸ਼ਖਸੀਅਤਾਂ ਕਿਹੜੀਆਂ ਨੇ? ਜਿਹੜੇ ਪਰਮੇਸ਼ਰ ਦੇ ਨਾਮ ਦੇ ਨਾਲ ਜੁੜੇ ਆ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ। ਜਿਨ੍ਹਾਂ ਦੇ ਹਿਰਦੇ ਦੇ ਵਿੱਚ, ਜਿਨ੍ਹਾਂ ਦੇ ਹਰ ਸਾਹ ਦੇ ਨਾਲ ਪਰਮਾਤਮਾ ਉਹਨਾਂ ਨੂੰ ਚੇਤੇ ਹੈ। ਤੇ ਯਾਦ ਰੱਖਿਓ, ਜਿਹੜੇ ਨਾਮ ਦੇ ਨਾਲ ਜੁੜਦੇ ਨੇ, ਨਾਮ ਦੀ ਪ੍ਰਾਪਤੀ ਕਦੋਂ ਹੁੰਦੀ ਹੈ? ਜਦੋਂ ਗੁਰਬਾਣੀ ਦੇ ਨਾਲ ਜੁੜਾਂਗੇ। ਮਹਾਰਾਜ ਕਹਿੰਦੇ ਗੁਰਬਾਣੀ ਵਰਤੀ ਇਸ ਯੁਗ ਅੰਦਰ, ਇਸ ਬਾਣੀ ਤੇ ਹਰ ਨਾਮ ਪਾਏਂਦਾ। ਪਾਤਸ਼ਾਹ ਕਹਿੰਦੇ ਜਿਹੜੇ ਗੁਰਬਾਣੀ ਦੇ ਨਾਲ ਜੁੜ ਜਾਂਦੇ ਨੇ, ਗੁਰੂ ਦੀ ਬਾਣੀ ਪੜ੍ਹਦੇ ਨੇ, ਉਹਨਾਂ ਦੇ ਜੀਵਨ ਦੇ ਵਿੱਚ ਫਿਰ ਪਰਮੇਸ਼ਰ ਦਾ ਨਾਮ ਆ ਜਾਂਦਾ ਹੈ। ਉਹ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਦੇ ਆ। ਤੇ ਨਾਮ ਕੀ ਹੈ? ਉਸ ਅਕਾਲ ਪੁਰਖ ਦਾ ਉਹ ਗਿਆਨ ਹੈ ਜਿਹਨੇ ਸਾਨੂੰ ਮਰਿਆਦਾ ਦੇ ਵਿੱਚ ਤੋਰਨਾ ਹੈ। ਗੁਰ ਗਿਆਨ ਪਦਾਰਥ ਨਾਮ ਹੈ, ਗੁਰੂ ਦਾ ਨਾਮ ਹੀ ਗਿਆਨ ਹੈ ਤੇ ਗਿਆਨ ਹੀ ਨਾਮ ਹੈ। ਤੇ ਜਿਹੜੇ ਉਸ ਨਾਮ ਨੂੰ ਜਪਦੇ ਨੇ, ਵਾਹਿਗੁਰੂ ਦਾ ਸਿਮਰਨ ਕਰਦੇ ਨੇ ਜਾਂ ਗੁਰਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਗਾਉਂਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਕਹਿੰਦੇ ਭਾਈ ਜਿਹੜੇ ਬਾਣੀ ਨੂੰ ਗਾਉਣ ਲੱਗ ਜਾਂਦੇ ਨੇ, ਫਿਰ ਉਹਨਾਂ ਦੇ ਜੀਵਨ ਦੇ ਵਿੱਚ ਪਰਮੇਸ਼ਰ ਦਾ ਨਾਮ ਆ ਜਾਂਦਾ ਹੈ। ਤੇ ਇਸ ਨਾਮ ਨੇ ਫਿਰ ਸਾਡੇ ਜੀਵਨ ਨੂੰ ਮਰਿਆਦਾ ਦੇ ਵਿੱਚ ਲੈ ਕੇ ਆਉਣਾ ਹੈ। ਯਾਦ ਰੱਖਿਓ, ਜਦ ਤੱਕ ਅਸੀਂ ਮਰਿਆਦਾ ਦੇ ਵਿੱਚ ਨਹੀਂ ਨਾ ਆਉਂਦੇ, ਉਨੀ ਦੇਰ ਸਾਡਾ ਜੀਵਨ ਡਾਵਾਂ ਡੋਲ ਹੈ।
ਇੱਕ ਨਦੀ ਦੇ ਵਿੱਚ ਪਾਣੀ ਵਹਿ ਰਿਹਾ ਹੈ, ਪਰ ਜੇ ਨਦੀ ਦੇ ਦੋ ਕਿਨਾਰੇ ਸਲਾਮਤ ਹੋਣਗੇ ਫੇਰ ਹੀ ਉਹ ਪਾਣੀ ਇੱਕ ਦਿਨ ਸਮੁੰਦਰ ਤੱਕ ਪਹੁੰਚ ਸਕਦਾ ਹੈ। ਤੇ ਯਾਦ ਰੱਖਿਓ, ਜੇ ਇੱਕ ਵੀ ਕਿਨਾਰਾ ਟੁੱਟ ਜਾਵੇ ਨਾ, ਕਿਸੇ ਨਦੀ ਦਾ, ਕਿਸੇ ਦਰਿਆ ਦਾ ਕੋਈ ਕਿਨਾਰਾ ਟੁੱਟ ਜਾਵੇ, ਤੇ ਉਹ ਚੱਲ ਰਿਹਾ ਜਿਹੜਾ ਪਾਣੀ ਹੈ ਉਹ ਹੜ੍ਹਾਂ ਦਾ ਰੂਪ ਧਾਰਨ ਕਰ ਲੈਂਦਾ ਹੈ, ਹੜ੍ਹ ਬਣ ਜਾਂਦਾ ਹੈ। ਤੇ ਚੰਗਾ ਭਲਾ ਪਾਣੀ ਜਿਹੜਾ ਮਰਿਆਦਾ ਦੇ ਵਿੱਚ ਜਾ ਰਿਹਾ ਸੀ, ਆਪਣੀ ਮੰਜ਼ਿਲ ਵਾਲੇ ਪਾਸੇ ਜਾ ਰਿਹਾ ਸੀ, ਜਦੋਂ ਮਰਿਆਦਾ ਦਾ ਇੱਕ ਕਿਨਾਰਾ ਟੁੱਟ ਗਿਆ, ਉਹੀ ਪਾਣੀ ਹੜ੍ਹ ਬਣ ਕੇ ਫਸਲਾਂ ਨੂੰ ਫਿਰ ਬਰਬਾਦ ਕਰ ਦਿੰਦਾ ਹੈ। ਪਾਣੀ ਤੇ ਉਹੀ ਸੀ ਨਾ ਜੀ। ਪਾਣੀ ਨੂੰ ਮਰਿਆਦਾ ਦੇ ਵਿੱਚ ਰੱਖ ਕੇ ਜੇ ਵਰਤ ਲੈਂਦੇ ਤੇ ਫਸਲਾਂ ਆਬਾਦ ਹੋ ਜਾਣੀਆਂ ਸੀ, ਤੇ ਜਿੱਦਣ ਮਰਿਆਦਾ ਦਾ ਕਿਨਾਰਾ ਟੁੱਟ ਗਿਆ, ਉਸੇ ਪਾਣੀ ਨੇ ਫਸਲਾਂ ਨੂੰ ਡੋਬ ਦਿੱਤਾ, ਫਸਲਾਂ ਬਰਬਾਦ ਕਰ ਦਿੱਤੀਆਂ। ਆਪਾਂ ਹੜ੍ਹਾਂ ਦੇ ਵਿੱਚ ਦੇਖਿਆ ਆ ਨਾ ਕੀ ਕੁਝ ਹੁੰਦਾ ਹੈ। ਇੱਕ ਤੇ ਉਹ ਪਾਣੀ ਆਪਣੀ ਮੰਜ਼ਿਲ ਵਾਲੇ ਪਾਸੇ ਜਾਣ ਤੋਂ ਰੁਕ ਗਿਆ, ਦੂਸਰਾ ਖੇਤਾਂ ਦੇ ਵਿੱਚ, ਟੋਭਿਆਂ ਦੇ ਵਿੱਚ ਡੂੰਘੀ ਜਗ੍ਹਾ ਤੇ ਜਾ ਕੇ ਖੜ ਗਿਆ, ਤੇ ਜਦੋਂ ਪਾਣੀ ਰੁਕ ਗਿਆ ਜਾ ਕੇ ਉਹਦੇ ਵਿੱਚ ਦੁਰਗੰਧ ਪੈਦਾ ਹੋ ਗਈ, ਬਦਬੂ ਪੈਦਾ ਹੋ ਗਈ, ਤੇ ਜਿਹਨੇ ਫਸਲਾਂ ਨੂੰ ਆਬਾਦ ਕਰਨਾ ਸੀ, ਅੱਜ ਉਸੇ ਪਾਣੀ ਨੇ ਫਸਲਾਂ ਨੂੰ ਬਰਬਾਦ ਕਰ ਦਿੱਤਾ। ਇਸੇ ਤਰ੍ਹਾਂ ਮਨੁੱਖ ਦਾ ਜੀਵਨ ਹੈ, ਜੇ ਤੇ ਮਰਿਆਦਾ ਦੇ